लेकिन पुत्र इस वक्त सबसे ज़्यादा जो आम चीज़ है ना मेरे पास, वो मेरी जुराबें हैं, ढाई सौ रुपये दी। अमामा शरीफ भी महंगा है, टोपी की भी कीमत इससे ज़्यादा है, कोट बहुत महंगा है, कपड़ों की भी कुछ कीमत है, जेब में पैसे भी ज़्यादा पड़े हैं। सबसे आम तरीन चीज़ है ना इस वक्त मेरे पास, सबसे सस्ती चीज़ मेरे पास इस वक्त जो है वो मेरी जुराबें हैं, जिनकी कीमत अढ़ाई सौ रुपये है। और हकीकत पुत्र है वे कि मैं ढाई सौ दियां जराबां भी नाल नहीं लैके जानी, ये हकीकत है। आईफोन, बीवी, बच्चे, कोठी, गाड़ी, मोटरसाइकिल, ये तो छोड़ो ना। सबसे इस वक्त मेरे पास जो सस्ती तरीन चीज़ है वो मेरी जुराबें हैं, ये भी साथ नहीं जाना। बस इतना ध्यान रखना, वो ज़रूर इकट्ठा करना जो साथ जाना है। तो इसीलिए मियाँ साहब ने कहा था, फरमाते हैं लोए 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 ਲੋਏ ਲੋਏ ਤੋਂ ਮਤਲਬ ਜਵਾਨੀ ਵਿੱਚ। ਪੁੱਤਰ ਬੁੱਢੇ ਵੇਲੇ ਤੇ ਕੱਖ ਵੀ ਨਹੀਂ ਹੁੰਦਾ। ਤੁਸੀਂ ਮਸਜਿਦਾਂ 'ਚ ਵੇਖਦੇ ਸਾਡੇ ਤੇ ਵਿਚਾਰੇ ਬਾਬੇ ਸਜਦੇ ਵੀ ਨਹੀਂ ਕਰ ਸਕਦੇ, ਸਜਦਾ ਹੁੰਦਾ ਹੀ ਨਹੀਂ ਹੈ। ਕੁਰਸੀਆਂ ਤੇ ਬਹਿ ਕੇ ਨਮਾਜ਼ ਪੜ੍ਹਨੀ, ਤੌਫੀਕ ਸਜਦਾ ਵੀ ਨਹੀਂ। ਲੋਏ ਲੋਏ ਜਵਾਨੀ 'ਚ ਕਰ ਲੈ ਸਜਦਾ। और मैं कहूँगा कोशिश करो कि ना ही ਬਹਿਣਾ ਪਵੇ ਕੁਰਸੀ ਤੇ, ज़मीन ना छोड़ो, सजदा ना छोड़ो। कुर्सी तो तब बहना जब ना ਐਵੇਂ ਕੁਰਸੀ ਤੇ ਬਵੋ, सजदा ना छोड़ो। लेकिन क्या है, ਤਕਰੀਬਨ ਸਾਡੇ ਜਿੰਨੇ ਬਜ਼ੁਰਗ ਨੇ ਮੈਂ ਮਸਜਿਦਾਂ 'ਚ ਵੇਖਣਾ ਕੁਰਸੀ ਤੇ ਮਜਬੂਰਨ ਬਹਿੰਦੇ, नहीं बैठ सकते। हाँ मियाँ साहब ਕੀ ਕਹਿੰਦੇ ਨੇ, ਲੋਏ ਲੋਏ ਇਹ ਜੋੜ ਠੀਕ ਨੇ, ਇਹ ਰੀੜ੍ਹ ਦੀ ਹੱਡੀ ਠੀਕ ਹੈ, ਇਹ ਮੋਹਰੇ ਠੀਕ ਨੇ, ਇਹ ਪੱਠੇ ਠੀਕ ਨੇ, ਕਰ ਲੈ ਸਜਦੇ ਕਰ ਲੈ, ਆ ਜਾ ਮਸਜਿਦ ਵਿੱਚ, ਅਨਕਰੀਬ ਨਹੀਂ ਆਇਆ ਜਾਣਾ ਤੇਰੇ ਕੋਲ, ਰਹਿ ਜਾਣਾ ਤੂੰ ਗੱਡੀ। ਫਿਰ ਮੀਆਂ ਸਾਹਿਬ ਲੋਏ ਲੋਏ ਉਹ ਭਰ ਲੈ ਕੁੜੀਏ ਜੇ ਤੁਧ ਭਾਂਡਾ ਭਰਨਾ, ਤੇ ਸ਼ਾਮ ਪਈ ਬਿਨ ਸ਼ਾਮ ਮੁਹੰਮਦ ਤੇ ਘਰ ਜਾਂਦੀ ਨੇ ਡਰਨਾ ਹੈ।
ਅੱਜ ਜ਼ੁਬਾਨ ਬੋਲਦੀ ਪਈ ਪੁੱਤਰ, ਖੂਬ ਅੱਲਾਹ ਦਾ ਜ਼ਿਕਰ ਕਰ ਲਈ। ਅੱਜ ਜ਼ੁਬਾਨ ਬੋਲਦੀ ਪਈ, ਰੱਜ ਰੱਜ ਪੁੱਤਰ ਦਰੂਦ ਪੜ੍ਹ ਲਈ। ਅੱਜ ਅੱਜ ਲੱਤਾਂ ਠੀਕ ਨੇ, ਟੁਰਦੀਆਂ ਨੇ, ਆਓ ਮਸਜਿਦ ਚੱਲੀਏ ਪੁੱਤਰ। ਹੱਥ ਸਲਾਮਤ ਨੇ, ਆਓ ਖੋਲੀਏ ਕੁਰਾਨ। ਵਕਤ ਜਾਂਦਾ ਜੇ ਪਿਆ। फिर ये तो मियाँ साहब है ना, फिर मेरे बुजुर्गों ने भी एक लिखा था, आपने भी कमाल लिखा। आप क्या फरमाते हैं? जब तक चले, जब तक चले ओ खूब चलाई ਸਾਹ ਆਪਣੇ ਦੀ ਯਾਰੀ। ਸਾਹਾਂ ਦੀ ਯਾਰੀ ਹੈ, ਵੜਦੀ ਕਿਹੜਾ ਟਾਣ ਪਈ ਹੈ ਜਿਹਦੇ ਤੇ ਅਸੀਂ ਬੈਠੇ ਨੇ। ਜਬ ਤੱਕ ਚੱਲੇ ਖੂਬ ਚਲਾਈ ਸਾਹ ਆਪਣੇ ਦੀ ਯਾਰੀ, ਤੇ ਲਾ ਸੱਟ ਫਾਹ ਜੰਜਾਲਾਂ ਵਾਲੇ, ਤੇ ਲਾ ਅੱਲਾ ਨਾਲ ਯਾਰੀ।
ਸੁਭਾਨ ਅੱਲਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ।
ਜਿੰਨੇ ਜਵਾਨ ਮੁੰਡੇ ਬੈਠੇ ਨੇ, ਜਿੰਨੇ ਬਜ਼ੁਰਗ ਬੈਠੇ, ਨਮਾਜ਼ ਨਾ ਛੱਡੋ, ਅਖਲਾਕ ਅੱਛਾ ਕਰੀਏ, ਮਾਲ ਦਿੱਤਾ ਦਾ ਹੈ ਉੱਤੇ ਸੱਪ ਬਣ ਕੇ ਨਾ ਬਹਿ ਆਈਏ, ਇਹਨੂੰ ਖਰਚ ਕਰੀਏ। ਹਾਂ, ਔਰ ਜ਼ਿਆਦਾ ਮਾਸ਼ਾਅੱਲਾ ਜ਼ਰਾ ਕਾਕੇ ਹੱਥ ਖਿਲਾਰ ਕੇ ਮੈਨੂੰ ਦੱਸੋ ਹਾਂ, ਕਿਹਦੇ ਕਿਹਦੇ ਕੋਲ ਅੰਮੀ ਅੱਬੂ ਦੋਵੇਂ ਜਾਂ ਦੋਵਾਂ ਚੋਂ ਇੱਕ ਹੈ? ਖਿਲਾਰੋ ਹਾਂ ਜ਼ਰਾ ਹੱਥ। ਮਾਸ਼ਾਅੱਲਾ, ਬਹੁਤ ਥੱਲੇ ਕਰ ਲਓ। ਮਾਸ਼ਾਅੱਲਾ ਸਾਰੇ ਕਲੀਅਰ, ਅਲਹਮਦੁਲਿਲਾ, ਬੜੇ ਨਸੀਬਾਂ ਵਾਲੇ ਪੁੱਤਰ ਤੁਸੀਂ। ਹੁਣ ਜ਼ਰਾ ਫਿਰ ਉਹ ਵੀ ਤੇ ਹੱਥ ਖਿਲਾਰੇ ਨਾ, ਜਿਹੜਾ ਫਿਰ ਰੋਜ਼ ਉਹਨਾਂ ਦੀਆਂ ਲੱਤਾਂ ਤੇ ਮੋਢੇ ਘੁੱਟ ਕੇ ਸੌਂਦਾ ਹੈ। ਵਾਹ ਜੀ, ਰਹਿ ਗਈ ਗੱਡੀ ਨਾਲ। ਥੱਲੇ ਕਰ ਲਓ ਯਾਰ, ਕਿੰਨੇ ਦੁੱਖ ਦੀ ਗੱਲ ਹੈ, ਹੈਂ, ਕਿੰਨੇ ਦੁੱਖ ਦੀ ਗੱਲ ਹੈ, ਕਿੰਨੇ ਦੁੱਖ ਦੀ ਗੱਲ। ਤੁਸੀਂ ਕਿਸੇ ਦੀ ਖਿਦਮਤ ਕੀ ਕਰਨੀ? ਤੁਸੀਂ ਤਾਂ ਜਿਹਨਾਂ ਨੇ ਜੰਮੇ ਉਹਨਾਂ ਦੀ ਨਹੀਂ ਕਰਦੇ ਹੈ, ਤੁਸੀਂ ਕਿਸੇ ਦੀ ਕੀ ਕਰਨੀ? ਅੱਲਾਹ ਕੁਰਾਨ ਤੋਂ ਕਹਿ ਰਹੇ ਨਾ, ਵਬਿਲ ਵਾਲਿਦੈਨ ਇਹਸਾਨਾ ਵਜ਼ਿਲ ਕੁਰਬਾ ਵਲ ਯਤਾਮਾ ਵਲ ਮਸਾਕੀਨ ਵਕੂਲੂ ਲਿੰਨਾਸੀ ਹੁਸਨਾ। ਤੁਸੀਂ ਤੇ ਜਿਹਨਾਂ ਨੇ ਜੰਮੇ ਉਹਨਾਂ ਦੀ ਨਹੀਂ ਕਰਦੇ ਹੈ, ਤੁਸੀਂ ਕਿਸੇ ਦੀ ਕੀ ਕਰਨੀ? ਤੁਸੀਂ ਵਲ ਯਤਾਮਾ ਵਲ ਮਸਾਕੀਨ ਕੀ ਕਰਨਾ ਤੁਸੀਂ? ਜਿਹਨਾਂ ਨੇ ਜੰਮੇ ਉਹਨਾਂ ਦੀ ਨਹੀਂ ਕਰਦੇ। ਵੈਸੇ ਹਜ਼ਰਤ ਜੀ ਆਪਸ 'ਚ ਅਸੀਂ ਬੈਠੇ ਰਹੇ ਹਾਂ ਸਾਰੇ, ਬੋਲਦੇ ਨਹੀਂ ਅੱਗੋਂ ਕੋਈ ਵੀ ਗੱਲ ਨਹੀਂ। ਮੈਂ ਕਿਉਂ ਨਹੀਂ ਕੁੱਟਦੇ ਪੁੱਤਰ? ਕੋਈ ਗਲਤੀ ਹੋ ਗਈ, ਕੋਈ ਗਿਲਾ ਹੈ, ਕੋਈ ਸ਼ਿਕਵਾ ਹੈ ਉਹਨਾਂ ਨਾਲ?
ਫਿਰ ਕਿਉਂ ਨਹੀਂ ਕੁੱਟਦੇ? ਅਗਰ ਇੱਥੇ ਬੈਠੇ ਕਿਸੇ ਮੁੰਡੇ ਦੀ ਉਮਰ ਪੰਜੀ ਸਾਲ ਹੈ ਤੇ ਇਹਦੇ ਫਿਰ ਪੱਕੀ ਗੱਲ ਹੈ ਨਾ ਜੀ, ਵਾਲਦ ਸਾਹਿਬ ਪੰਜਾਹ ਤੇ ਪਹੁੰਚ ਗਏ ਨੇ, ਫਿਰ ਕੁੱਟਣਾ ਚਾਹੀਦਾ ਉਹਨਾਂ ਨੂੰ ਕਿ ਨਹੀਂ ਕੁੱਟਣਾ ਚਾਹੀਦਾ? ਪੰਜਾਹ ਸਾਲ ਹੋ ਗਏ ਨੇ ਹਜ਼ਰਤ ਜੀ, ਉਹਨਾਂ ਨੂੰ ਥੱਕ ਗਏ ਨੇ ਪੁੱਤਰ। ਵਾਲਦਾ ਸਾਹਿਬਾ ਕਮ ਸੇ ਕਮ ਪੰਤਾਲੀ ਸੰਤਾਲੀ ਦੀਆਂ ਤੇ ਹੋਣਗੀਆਂ ਨਾ, ਫਿਰ ਕੁੱਟਣਾ ਚਾਹੀਦਾ ਕਿ ਨਹੀਂ ਕੁੱਟਣਾ ਚਾਹੀਦਾ? ਨਹੀਂ ਪਤਾ ਇਹਨਾਂ ਦੀ ਖਿਦਮਤ। ਬਾਅਦ ਚ ਤੁਸੀਂ ਪਿਆ ਉਹ ਮਾਂ ਤੇ ਪਿਓ ਦੇ ਕਲਾਮ ਸੁਣ ਸੁਣ ਕੇ ਰੋਣ ਲੱਗੇ, ਕੀ ਫਾਇਦਾ ਰੋਣ ਦਾ? ਉਦੋਂ ਸਨ ਉਦੋਂ ਤੇ ਕੀਤਾ ਕੱਖ ਨਹੀਂ। ਉਦੋਂ ਫਿਰ ਪਿਆ ਜਨਾਬ ਕਲਾਮ ਸੁਣ ਸੁਣ ਕੇ ਫਿਰ ਦੁਬਾਰਾ ਪੜ੍ਹੀ, ਤੇ ਦੁਬਾਰਾ ਪੜ੍ਹਿਆ ਕੀ ਹੋਣਾ? ਫਿਰ ਕਿਸੇ ਨੇ ਮਾਂ ਦਾ ਕਲਾਮ ਪੜ੍ਹਿਆ ਤਾਂ ਉੱਠ ਕੇ ਜਨਾਬ ਉਹ ਨਾਤ ਖਾਨ ਨੂੰ ਪੈਸੇ ਦੇ ਛੱਡੇ ਵਾਪਸ, ਕੀ ਹੋਣਾ ਫਿਰ? ਜ਼ਾਲਮਾ ਜਦੋਂ ਸਨ ਉਦੋਂ ਤੇ ਤੂੰ ਕੀਤਾ ਕੱਖ ਨਹੀਂ। ਉਹ ਕੁੱਲਾਂ ਉੱਤੇ ਇੰਨਾ ਫਰੂਟ ਲਿਆਂਦਾ, ਤੈਨੂੰ ਕੀ ਫਾਇਦਾ ਹੋਣਾ? ਜਦੋਂ ਜਿਉਂਦੇ ਹਨ ਤੂੰ ਤੇ ਇੱਕ ਸੇਬ ਨਹੀਂ ਕਦੀ ਖਵਾਇਆ ਹੋਣਾ। ਉਹ ਕੁੱਲਾਂ ਤੇ ਬਿਰਿਆਨੀ ਪਕਾਉਣ ਦਾ ਕੀ ਫਾਇਦਾ ਹੋਣਾ? ਜਦੋਂ ਜਿਉਂਦੇ ਹੋਣ ਉਦੋਂ ਤੂੰ ਇੱਕ ਬੋਟੀ ਭੁੰਨ ਕੇ ਉਹਨਾਂ ਦੇ ਮੂੰਹ 'ਚ ਨਹੀਂ ਪਾਈ ਹੈ, ਫਿਰ ਕੀ ਫਾਇਦਾ? ਕਰ ਜੋ ਮਰਜ਼ੀ ਕਰ, ਉਦੋਂ ਭਾਵੇਂ ਜਿੰਨੇ ਮਰਜ਼ੀ ਰੋ ਤੇ ਨਾਤ ਇਕੱਠੇ ਕਰਕੇ ਮਾਂ ਤੇ ਪਿਓ ਦੇ ਪਿਆ ਕਲਾਮ ਪੜ੍ਹਾਈ, ਕੀ ਫਾਇਦਾ ਹੋਣਾ? ਜਦੋਂ ਸਨ ਉਦੋਂ ਤੂੰ ਕੀਤਾ ਕੱਖ ਨਾ ਪੁੱਛਿਆ, ਨਾ ਬੈਠਾ, ਨਾ ਖਿਦਮਤ ਕੀਤੀ, ਨਾ ਕੁੱਟਿਆ, ਨਾ ਕੋਈ ਦਿਲ ਦੀ ਸੁਣੀ, ਨਾ ਕੋਈ ਦਿਲ ਦੀ ਸੁਣਾਈ, ਕੁਛ ਨਹੀਂ। ਅਗਰ ਤੈਨੂੰ ਪਤਾ ਜਦੋਂ ਤੇਰਾ ਪਿਓ ਸੀ, ਬਸ ਉਹਦੀ ਖਾਹਿਸ਼ ਹੁੰਦੀ ਸੀ ਫਟਾਫਟ ਛੁੱਟੀ ਹੋਏ ਤੇ ਮੈਂ ਆਪਣੇ ਬੱਚਿਆਂ 'ਚ ਜਾਵਾਂ। ਪਤਾ ਨਹੀਂ ਯਾਰ ਜਦੋਂ ਬੱਚੇ ਵੱਡੇ ਹੁੰਦੇ ਨੇ ਉਹਨਾਂ ਦਾ ਕਿਉਂ ਦਿਲ ਨਹੀਂ ਕਰਦਾ ਕਿ ਮੈਂ ਫਟਾਫਟ ਛੁੱਟੀ ਹੋਏ ਤੇ ਮੈਂ ਆਪਣੀ ਅੰਮੀ ਅੱਬੂ ਕੋਲ ਜਾਵਾਂ। ਪਤਾ ਨਹੀਂ ਕਿਉਂ ਇੰਝ ਹੋਇਆ। ਮੈਂ ਰਸਤੇ 'ਚ ਨਾ ਘਰ ਫੋਨ ਕੀਤਾ। ਦੇਖੋ ਇਹ ਮੁਹੱਬਤ ਹੁੰਦੀ ਔਲਾਦ ਦੀ, ਬੜੀ ਅਜੀਬ ਸ਼ੈ ਵੀ ਔਲਾਦ। ਔਰ ਮੇਰੇ ਕੋਲ ਬੜਾ ਕੁਝ ਔਲਾਦ ਨੇ ਕਰਵਾਇਆ, ਜੇ ਸ਼ਾਇਦ ਇਹ ਨਾ ਹੁੰਦੇ ਤੇ ਮੈਂ ਪਤਾ ਨਹੀਂ ਕਿੱਥੇ ਹੁੰਦਾ, ਕੀ ਰੂਹਾਨੀਅਤ 'ਚ ਮੇਰਾ ਮਕਾਮ ਹੁੰਦਾ। ਬਹੁਤ ਕੁਝ ਕਰਨਾ ਪੈਣਾ। ਹੁਣ ਜ਼ਾਹਿਰ ਹੈ ਜੀ ਕੁਝ ਮਾਮਲੇ ਨੇ ਜਾਂਦੇ ਆ ਖਿਦਮਤ ਕਰਨ ਪੜਨੀ, ਕੀ ਕਰੀਏ ਹੁਣ ਕੰਮ ਹੀ ਹੈ ਵੀ। ਜੇ ਮੈਂ ਵੀ ਦੁਕਾਨ ਪਾ ਕੇ ਬਹਿ ਜਾਵਾਂਗਾ ਤੇ ਫਿਰ ਦੀਨ ਦਾ ਕੰਮ ਕਿਸ ਤਰ੍ਹਾਂ ਕਰਾਂ? ਜੇ ਮੈਂ ਵੀ ਕੋਈ ਕਾਰੋਬਾਰ ਸ਼ੁਰੂ ਕਰ ਲਾਂ, ਕਰ ਸਕਦਾ, ਫਿਰ ਇਹ ਕਿਸ ਤਰ੍ਹਾਂ ਕਰਾਂ? ਫਿਰ ਇੱਥੋਂ ਜੋ ਅੱਲਾਹ ਦਿੰਦਾ ਹੈ ਆਪਣਾ ਗੁਜ਼ਾਰਾ ਕਰ। ਲੇਕਿਨ ਹਜ਼ਰਤ ਜੀ ਇਬਤਦਾ 'ਚ ਮੈਂ ਕਦੀ ਇਹ ਵੀ ਨਹੀਂ ਸਨ ਪੜ੍ਹੇ। ਫਿਰ ਮਸਜਿਦ ਦਾ ਸਿਲਸਿਲਾ ਹੁੰਦਾ ਸੀ, ਉਹਦੇ ਨਾਲ ਆਪਣਾ ਚਲਾਉਣਾ, ਬਹੁਤ ਕੁਝ ਕਰਾਉਂਦੇ ਨੇ। ਫਿਰ ਕੁਰਾਨ ਕਹਿੰਦਾ ਜੀ ਵਾਲਮੂ ਅੰਨਮਾ ਅਮਵਾਲੁਕੁਮ ਵ ਔਲਾਦੁਕੁਮ ਫਿਤਨਾ, ਇਹ ਜਾਂਚ ਨੇ ਤੁਹਾਡੀ। ਲੇਕਿਨ ਇੰਨਾ ਸ਼ੁਕਰ ਹੈ ਕਿ ਇਹ ਇੰਨੀ ਮੁਹੱਬਤ ਉਹਨਾਂ ਦੀ ਗਾਲਬ ਨਹੀਂ ਆਈ ਕਿ ਮੈਂ ਸਾਰਾ ਕੁਝ ਹੀ ਭੁੱਲ ਗਿਆ। ਇਹ ਸ਼ੁਕਰ ਅੱਲਾਹ ਦੀ ਜ਼ਾਤ ਦਾ ਹੈ। ਜਿਹੜੇ ਨਾਲ ਬੱਚੇ ਨੇ ਬੜਾ ਤੜਫਦੇ ਨੇ ਬਾਜ਼ ਦਫਾ ਮਾਮਲਾ ਦੇਖ ਕੇ ਕਿ ਨਹੀਂ ਹਜ਼ਰਤ ਤੂੰ ਹੁਣ ਇਹ ਕਰੀਏ।
ਬੇਟਾ ਮੇਰਾ ਛੋਟਾ ਇਬਰਾਹੀਮ, ਤੇ ਹੁਣੇ ਮੈਂ ਫੋਨ ਕਰਕੇ ਉਹਦੇ ਨੂੰ ਪੁੱਛਿਆ ਕੀ ਕਰਨ ਡਿਆ, ਇੰਨੀ ਖਿੱਚ। ਲੇਕਿਨ ਹਜ਼ਰਤ ਇਬਰਾਹੀਮ ਨੇ ਵੱਡੇ ਹੋਣਾ, ਪਤਾ ਨਹੀਂ ਉਹਨੇ ਪੁੱਛਣਾ ਵੀ ਹੈ ਕਿ ਨਹੀਂ ਪੁੱਛਣਾ। ਖਿੱਚ ਹੈ ਨਾ ਔਲਾਦ ਦੀ। ਮੈਂ ਆਪੇ ਪੁੱਛ ਕੇ ਨਾ ਮੈਂ ਫਿਰ ਸੋਚਿਆ ਵੀ ਖੁਦ ਕਿ ਮੈਂ ਉਹਦੇ ਵੱਲੋਂ ਕਿਉਂ ਪੁੱਛਿਆ, ਹੋਰਾਂ ਨੂੰ ਨਹੀਂ ਪੁੱਛਿਆ ਮੈਂ ਕਿਸੇ ਨੂੰ। ਸਭ ਤੋਂ ਛੋਟਾ ਨਾ ਇਸ ਵੇਲੇ, ਪਤਾ ਨਹੀਂ ਹਜ਼ਰਤ ਉਹਦੀ ਵਾਰੀ ਆਣੀ, ਉਹਨੇ ਮੈਨੂੰ ਪੁੱਛਣਾ ਵੀ ਹੈ ਕਿ ਨਹੀਂ ਪੁੱਛਣਾ। ਬਹੁਤ ਕੁਛ ਕਰਦੇ ਨੇ ਵਾਲਿਦੈਨ ਆਪਣੀ ਔਲਾਦਾਂ ਲਈ, ਲੇਕਿਨ ਜਦੋਂ ਔਲਾਦਾਂ ਦੀ ਵਾਰੀ ਆਉਂਦੀ ਹੈ ਬੜੇ ਨਾ ਹੰਝਾਰ ਸਾਬਤ ਹੁੰਦੇ ਹਾਂ ਅਸੀਂ। ਹੁਣ ਕਿਉਂਕਿ ਤਕਰੀਬਨ ਮੇਰਾ ਅੰਦਾਜ਼ਨ ਮੇਰਾ ਇੱਕ ਬਾਰਾਂ ਸਵਾ ਬਾਰਾਂ ਦਾ ਟਾਈਮ ਹੋ ਗਿਆ, ਸਾਢੇ ਬਾਰਾਂ, ਸਾਢੇ ਬਾਰਾਂ ਹੋ ਗਿਆ। ਹੁਣ ਇਹ ਰਸਤੇ 'ਚ ਥੋੜ੍ਹਾ ਜਿਹਾ ਰੁਕਣਾ ਵੀ ਹੈ, ਬੱਟ ਸਾਹਿਬ ਵੀ ਨੇ ਮੇਰੇ ਬੜੇ ਪਿਆਰ ਵਾਲੇ, ਸ਼ੇਖ ਸਾਹਿਬ ਵੀ ਖਲੋਤੇ ਨੇ। ਜਾਂਦਿਆਂ ਜਾਂਦਿਆਂ ਢਾਈ ਤਿੰਨ ਵਜੇ ਮੈਂ ਸੌਂ ਜਾਣਾ ਮੇਰੇ ਜਾਣ ਤੱਕ। ਕੱਲ੍ਹ ਮੁਲਾਕਾਤ ਹੋਣੀ, ਜਾਂ ਹੋ ਸਕਦਾ ਉਹ ਵੀ ਨਾ ਹੋਏ, ਕਿਉਂਕਿ ਕੱਲ੍ਹ ਸਵੇਰੇ ਫਿਰ ਮੈਂ ਖਤਮ ਹੈ, ਉੱਥੇ ਜਾਣਾ, ਉੱਥੋਂ ਮੈਂ ਗੁਜਰਾਤ ਚਲੇ ਜਾਣਾ। ਫਿਰ ਕੱਲ੍ਹ ਰਾਤ ਨੂੰ ਅੱਲਾ ਖੈਰ ਦੀ ਕਰੇ, ਲੇਕਿਨ ਮੁਲਾਕਾਤ ਇੰਜ ਦੀ ਹੋਣੀ ਹੈ ਸਾਡੀ ਪਿਓ ਪੁੱਤਰ ਦੀ ਕਿ ਉਹਨੇ ਜਾਂ ਮੈਨੂੰ ਅੱਗੋਂ ਫੜਨਾ ਤੇ ਜਾਂ ਮੈਨੂੰ ਪਿੱਛੋਂ ਫੜਨਾ। ਬਾਬਾ ਫਾਈਟਿੰਗ, ਪਿੱਛੋਂ ਫੜ ਲੇਗਾ ਆ ਕੇ ਤੇ ਜਾਂ ਅੱਗੋਂ ਜੱਫਾ ਮਾਰੇਗਾ ਆ ਕੇ। ਮੇਰੀ ਉਮਰ ਅਠੱਤੀ ਸਾਲ, ਉਹਦੀ ਉਮਰ ਤਿੰਨ ਸਾਲ, ਉਹਦੇ ਤੋਂ ਪੈਂਤੀ ਸਾਲ ਵੱਡਾ ਹਾਂ। ਲੇਕਿਨ ਅਜੇ ਕੁਸ਼ਤੀ ਇੰਝ ਹੀ ਹੋਣੀ ਹੈ ਕਿ ਥੋੜ੍ਹਾ ਜਿਹਾ ਮੈਂ ਵੀ ਜ਼ੋਰ ਲਾ ਕੇ ਨਾ ਮਸਨੂਈ ਜਿਹਾ, ਤੇ ਫਿਰ ਮੈਂ ਆਪੇ ਡਿੱਗ ਪੈਣਾ ਥੱਲੇ ਉਹਦੇ, ਔਰ ਉਹਨੇ ਮੈਨੂੰ ਢਾਹ ਕੇ ਬੜਾ ਹੀ ਖੁਸ਼ ਹੋਣਾ ਕਿ ਮੈਂ ਅੱਬੂ ਜੀ ਨੂੰ ਢਾਹ ਲਿਆ। ਫਿਰ ਮੈਂ ਸੋਚਣਾ ਯਾਰ ਕੀ ਪਿਓ ਰੱਬ ਨੇ ਬਣਾਇਆ ਕਿ ਪੈਂਤੀ ਸਾਲ ਵੱਡਾ ਹੋ ਕੇ ਜਾਣ ਕੇ ਕੁਸ਼ਤੀ ਹਾਰ ਜਾਂਦਾ ਹੈ। ਕੀ ਪਿਓ ਬਣਾਇਆ ਰੱਬ ਨੇ, ਪੈਂਤੀ ਸਾਲ ਵੱਡਾ ਹੋ ਕੇ ਜਾਣ ਕੇ ਕੁਸ਼ਤੀ ਹਾਰ ਜਾਂਦਾ, ਕੀ ਬਣਾਇਆ ਪਿਓ ਰੱਬ ਨੇ। ਲੇਕਿਨ ਪਤਾ ਨਹੀਂ ਉਹਦੀ ਵਾਰੀ ਆਣੀ, ਉਹਨੇ ਕੀ ਕਰਨਾ ਹੈ ਨਹੀਂ ਪਤਾ। ਇਹਨਾਂ ਦੀ ਕਦਰ ਕਰੋ। ਉਦੋਂ ਰੋਇਆ, ਉਦੋਂ ਨਾਤ ਖਾਨਾਂ ਨੂੰ ਪੈਸੇ ਦਿੱਤੇ ਆ, ਕੁਝ ਵੀ ਨਹੀਂ ਹੋਣਾ। ਅੱਜ ਕਰ ਲਓ, ਅੱਜ ਜ਼ਿਆਰਤ ਕਰੋ ਇਹਨਾਂ ਦੀ, ਇਹਨਾਂ ਦੀ ਖਿਦਮਤ ਕਰੋ, ਇਹਨਾਂ ਨਾਲ ਪਿਆਰ ਕਰੋ। ਰੋਜ਼ ਰਾਤੀ ਪੁੱਤਰ ਵਾਲਦ ਸਾਹਿਬ ਨੂੰ ਦਬਾਓ, ਰੋਜ਼ ਰਾਤੀ ਵਾਲਦਾ ਸਾਹਿਬਾਂ ਦੀ ਖਿਦਮਤ ਕਰੋ। ਸੇਬ ਲਾਜ਼ਮੀ ਨਹੀਂ ਕਿ ਦੋ ਕਿਲੋ ਲੈ ਜਾਓ, ਜਿੰਨੀ ਦੀ ਇਜਾਜ਼ਤ ਦਿੱਤੀ ਲੈ ਜਾਓ। ਰੋਜ਼ ਉਹਨਾਂ ਨੂੰ ਆਪਣੇ ਹੱਥ ਨਾਲ ਕੱਟ ਕੇ ਖਵਾਓ। ਦਸ ਦਸ ਸਾਲ ਜ਼ਿੰਦਗੀ।